ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵਾਂ ਸਵੇਰਾ ਵਿੱਚ। ਅੱਜ ਗੱਲ ਕਰਾਂਗੇ ਭਾਗਾਂ ਦੀ। ਕਈ ਵਾਰ ਅਸੀਂ ਸੋਚਦੇ ਹਾਂ, ਮੇਰੀ ਮਿਹਨਤ ਮੇਰੇ ਭਾਗ ਬਦਲ ਦੇਵੇਗੀ, ਪਰ ਸੱਚਾਈ ਇਹ ਹੈ ਕਿ ਭਾਗ ਉਹ ਹੁੰਦੇ ਹਨ ਜੋ ਪਹਿਲਾਂ ਹੀ ਲਿਖੇ ਜਾਂਦੇ ਹਨ। ਕੋਈ ਉਹਨਾਂ ਤੋਂ ਦੂਰ ਨਹੀਂ ਭੱਜ ਸਕਦਾ। ਜੇ ਕਿਸੇ ਦੇ ਭਾਗਾਂ ਵਿੱਚ ਖੁਸ਼ੀ ਹੈ, ਉਹ ਹਜ਼ਾਰ ਮੁਸੀਬਤਾਂ ਵਿੱਚ ਵੀ ਰਾਹ ਲੱਭ ਲਵੇਗੀ, ਤੇ ਜੇ ਕਿਸੇ ਦੇ ਭਾਗਾਂ ਵਿੱਚ ਦੁੱਖ ਹੈ, ਉਹ ਸੋਨੇ ਦੇ ਮਹਿਲਾਂ ਵਿੱਚ ਵੀ ਚੈਨ ਨਹੀਂ ਲੱਭ ਸਕੇਗਾ। ਸੋ ਕਹਾਣੀ ਸ਼ੁਰੂ ਕਰਦੇ ਹਾਂ। ਬਹੁਤ ਸਾਲ ਪਹਿਲਾਂ ਪਹਾੜਾਂ ਦੇ ਕੋਲ ਇੱਕ ਪਿੰਡ ਸੀ। ਉੱਥੇ ਬਲਵੰਤ ਨਾਂ ਦਾ ਇੱਕ ਸਿਆਣਾ ਤੇ ਨੇਕ ਕਿਸਾਨ ਰਹਿੰਦਾ ਸੀ। ਸਾਰਾ ਪਿੰਡ ਉਸ ਨੂੰ ਪਿਆਰ ਕਰਦਾ ਸੀ। ਇੱਕ ਰਾਤ ਉਹ ਆਪਣੇ ਖੇਤਾਂ ਦੀ ਰਾਖੀ ਕਰ ਰਿਹਾ ਸੀ। ਸਾਹਮਣੇ ਇੱਕ ਬਜ਼ੁਰਗ ਫਕੀਰ ਆ ਕੇ ਖੜ੍ਹਾ ਹੋਇਆ। ਫਕੀਰ ਨੇ ਆਵਾਜ਼ ਦਿੱਤੀ, ਬਲਵੰਤ ਸਿਆਂ, ਤੇਰੇ ਭਾਗਾਂ ਵਿੱਚ ਤਿੰਨ ਵੱਡੇ ਇਮਤਿਹਾਨ ਲਿਖੇ ਹਨ। ਪਹਿਲੇ ਵਿੱਚ ਤੂੰ ਆਪਣੀ ਸਭ ਤੋਂ ਵੱਡੀ ਖੁਸ਼ੀ ਗੁਆ ਦੇਵੇਂਗਾ। ਦੂਜੇ ਵਿੱਚ ਤੂੰ ਆਪਣੀ ਅਕਲ ਨਾਲ ਆਪਣੇ ਭਾਗ ਬਦਲਣ ਦੀ ਕੋਸ਼ਿਸ਼ ਕਰੇਂਗਾ, ਪਰ ਨਾਕਾਮ ਰਹੇਂਗਾ, ਅਤੇ ਤੀਜੇ ਵਿੱਚ ਤੈਨੂੰ ਆਪਣੀ ਮੌਤ ਆਪਣੀ ਖੁਸ਼ੀ ਨਾਲ ਕਬੂਲ ਕਰਨੀ ਪਵੇਗੀ। ਬਲਵੰਤ ਸਿੰਘ ਦੇ ਰੌਂਗਟੇ ਖੜ੍ਹੇ ਹੋ ਗਏ। ਪਹਿਲਾ ਇਮਤਿਹਾਨ ਜਲਦੀ ਹੀ ਆ ਗਿਆ। ਉਸ ਦੀ ਇਕੱਲੀ ਧੀ ਗਹਿਰੇ ਦਰਿਆ ਵਿੱਚ ਡੁੱਬ ਗਈ ਤੇ ਉਹ ਹਮੇਸ਼ਾ ਇਸ ਪਛਤਾਵੇ ਵਿੱਚ ਰਿਹਾ ਕਿ ਜੇ ਉਹ ਕੋਸ਼ਿਸ਼ ਕਰਦਾ ਤਾਂ ਉਸ ਦੀ ਧੀ ਬਚ ਸਕਦੀ ਸੀ। ਸਾਲਾਂ ਬਾਅਦ ਦੂਜਾ ਇਮਤਿਹਾਨ ਆਇਆ। ਜੋਤਸ਼ੀ ਨੇ ਦੱਸਿਆ, ਤੇਰੀ ਮੌਤ ਅੱਗ ਵਿੱਚ ਹੋਵੇਗੀ। ਬਲਵੰਤ ਨੇ ਘਰ ਦੇ ਚਾਰ ਚੁਫੇਰੇ ਪਾਣੀ ਰੱਖਿਆ ਤੇ ਅੱਗ ਤੋਂ ਹਮੇਸ਼ਾ ਦੂਰ ਭੱਜਦਾ ਰਿਹਾ। ਪਰ ਇੱਕ ਦਿਨ ਅਸਮਾਨੀ ਬਿਜਲੀ ਡਿੱਗੀ ਤੇ ਉਸ ਦਾ ਘਰ ਅੱਗ ਦੀਆਂ ਲਪਟਾਂ ਵਿੱਚ ਆ ਗਿਆ। ਜਦ ਉਸਨੇ ਬਚਣ ਦੀ ਕੋਸ਼ਿਸ਼ ਕੀਤੀ ਤਾਂ ਛੱਤ ਉਸ ਉੱਤੇ ਡਿੱਗ ਪਈ। ਤੀਜਾ ਇਮਤਿਹਾਨ ਉਸ ਵੇਲੇ ਆਇਆ ਜਦ ਉਹ ਅੱਧ ਜਲੀ ਹਾਲਤ ਵਿੱਚ ਸਾਹ ਲੈ ਰਿਹਾ ਸੀ। ਸਾਹਮਣੇ ਉਹੀ ਬਜ਼ੁਰਗ ਫਕੀਰ ਮੁੜ ਖੜ੍ਹਾ ਹੋਇਆ। ਫਕੀਰ ਨੇ ਹੌਲੀ ਜਿਹੇ ਕਿਹਾ, ਵੇਖ ਬਲਵੰਤ ਸਿਆਂ, ਤੂੰ ਭਾਗਾਂ ਤੋਂ ਨਹੀਂ ਬਚ ਸਕਦਾ, ਪਰ ਹੁਣ ਸ਼ਾਂਤੀ ਨਾਲ ਅੱਖਾਂ ਬੰਦ ਕਰ। ਜੋ ਮਿਲਿਆ ਉਹ ਤੇਰਾ ਸੀ, ਜੋ ਗਿਆ ਉਹ ਵੀ ਤੇਰਾ ਸੀ। ਬਲਵੰਤ ਸਿੰਘ ਮੁਸਕਰਾ ਕੇ ਅੱਖਾਂ ਮੂੰਦ ਗਿਆ। ਸਵਾਲ ਇਹ ਨਹੀਂ ਕਿ ਭਾਗ ਕਿਹੋ ਜਿਹੇ ਹਨ, ਸਵਾਲ ਇਹ ਹੈ ਕਿ ਅਸੀਂ ਉਹਨਾਂ ਨੂੰ ਕਿਵੇਂ ਸਵੀਕਾਰ ਕਰਦੇ ਹਾਂ। ਸੱਚੀ ਜ਼ਿੰਦਗੀ ਉਹ ਹੈ ਜਦੋਂ ਅਸੀਂ ਕੱਲ੍ਹ ਦੀ ਚਿੰਤਾ ਛੱਡ ਕੇ ਅੱਜ ਨੂੰ ਖੁਸ਼ੀ ਨਾਲ ਜਿਉਂਦੇ ਹਾਂ, ਕਿਉਂਕਿ ਭਾਗਾਂ ਤੋਂ ਕੋਈ ਨਹੀਂ ਬਚ ਸਕਦਾ। ਧੰਨਵਾਦ।